ਆਤਮਾ, ਮਨ ਤੇ ਤਨ। ਤਨ ਦਿਖਾਈ ਦੇ ਰਿਹਾ ਹੈ, ਮਨ ਮਹਿਸੂਸ ਹੁੰਦਾ ਹੈ, ਆਤਮਾ ਨਾ ਦਿਖਾਈ ਦੇ ਰਹੀ ਹੈ, ਨਾ ਮਹਿਸੂਸ ਹੁੰਦੀ ਹੈ। ਔਰ ਆਤਮਾ ਕਰਕੇ ਹੀ ਮਨ ਟਿਕਿਆ ਹੈ, ਆਤਮਾ ਕਰਕੇ ਹੀ ਤਨ ਟਿਕਿਆ ਹੈ। ਆਤਮਾ ਵਿਆਪਕ ਹੈ, ਮਨ ਦੀ ਆਪਣੀ ਸੀਮਾ ਹੈ, ਤਨ ਦੀ ਆਪਣੀ ਸੀਮਾ ਹੈ। ਨਾਪ ਸਕਦੇ ਹਾਂ, ਤੋਲ ਸਕਦੇ ਹਾਂ ਇਸ ਤਨ ਨੂੰ ਕਿੰਨਾ ਹੈ, ਇਸ ਦਾ ਕਿੰਨਾ ਕੁ ਵਜ਼ਨ ਹੈ, ਕਿੰਨਾ ਕੱਦ ਹੈ, ਕਿਤਨਾ ਭਾਰ ਹੈ, ਇਹਦੀ ਸਾਜ਼ੋ ਸਮੱਗਰੀ ਨਾਪੀ ਜਾ ਸਕਦੀ ਹੈ। ਆਯੁਰਵੇਦ ਗ੍ਰੰਥਾਂ ਨੇ ਤੇ ਰੋਮ ਵੀ ਗਿਣ ਲਏ ਨੇ ਵੀ ਇਹ ਸੱਤ ਕਰੋੜ ਨੇ, ਅੰਦਰ ਦੀਆਂ ਨਸਾਂ ਵੀ ਗਿਣ ਲਈਆਂ ਨੇ, ਗਿਆਨ ਇੰਦਰੀਆਂ ਦੀ ਵੀ ਗਿਣਤੀ ਹੋ ਗਈ, ਕਰਮ ਇੰਦਰੀਆਂ ਦੀ ਵੀ ਗਿਣਤੀ ਹੋ ਗਈ। ਗਰਜ਼ ਕੇ ਸਰੀਰ ਦੇ ਵਿੱਚ ਜੋ ਕੁਝ ਵੀ ਵਿਸ਼ੇਸ਼ ਹੈ, ਜਿੰਨਾ ਦਾ ਜੋੜ ਹੈ, ਸਭ ਕੁਝ ਦੀ ਗਿਣਤੀ ਹੈ, ਨਾਪ ਹੈ, ਤੋਲ ਹੈ। ਫਿਰ ਮਨ ਹੈ, ਮਨ ਉਤਨਾ ਹੀ ਹੈ ਜਿਤਨਾ ਇਸ ਦੀ ਸੋਚਣੀ ਹੈ, ਮਨ ਉਤਨਾ ਹੀ ਹੈ ਜਿਤਨੇ ਇਸ ਦੇ ਵਿਚਾਰ ਨੇ, ਮਨ ਉਤਨਾ ਹੀ ਹੈ ਜਿਤਨਾ ਇਸ ਦਾ ਹੰਕਾਰ ਹੈ। ਤੋ ਇਸ ਦੀ ਵੀ ਆਖਿਰ ਸੀਮਾ ਹੈ। ਅਸੀਮ ਹੈ ਆਤਮਾ, ਅਸੀਮ ਆਤ, ਆਤਮਾ ਦੇ ਆਸਰੇ ਤੇ ਟਿਕਿਆ ਹੋਇਆ ਹੈ ਸੀਮਤ ਮਨ, ਸੀਮਤ ਤਨ। ਤਨ ਤੇ ਮਨ ਇਹ ਦੋਵੇਂ ਯਾਤਰੀ ਨੇ, ਦੋਵੇਂ ਮੁਸਾਫਰ ਨੇ। ਤਨ ਦਾ ਵੀ ਇਹ ਘਰ ਨਹੀਂ ਜਿੱਥੇ ਅਸੀਂ ਰਹਿੰਦੇ ਹਾਂ, ਮਨ ਦੀ ਵੀ ਇਹ ਦੁਨੀਆ ਨਹੀਂ ਜਿਸ ਦੇ ਮਨ ਵਿਚਰਦਾ ਹੈ। ਤਨ ਤੇ ਮਨ ਦਾ ਘਰ ਹੈ ਆਤਮਾ। ਔਰ ਗਜ਼ਬ ਦੀ ਗੱਲ ਹੈ, ਆਤਮਾ ਨਾਲ ਹੈ, ਆਤਮਾ ਕੋਲ ਹੈ, ਆਤਮਾ ਵਿਆਪਕ ਹੈ, ਪਰ ਕੋਲ ਹੁੰਦਿਆਂ ਹੋਇਆਂ ਵੀ ਮਨ ਤੇ ਤਨ ਘਰ ਤੋਂ ਦੂਰ ਨੇ, ਬਹੁਤ ਦੂਰ ਨੇ। ਇਸ ਸੰਬੰਧ ਵਿੱਚ ਇਸ ਵਕਤ ਦਾਸ ਕੁਛ ਆਪ ਜੀ ਦੇ ਸਾਹਮਣੇ ਵਿਚਾਰਾਂ ਰੱਖਣ ਲੱਗਾ ਹੈ। ਕਿਉਂਕਿ ਗੁਰਬਾਣੀ ਨੇ ਮੰਨਿਆ ਜ਼ਿੰਦਗੀ ਇੱਕ ਮੁਸਾਫਰ ਹੈ, ਜੀਵਨ ਇੱਕ ਯਾਤਰਾ ਹੈ। ਅਸੀਂ ਸਾਰੇ ਯਾਤ ਯਾਤਰੀ ਹਾਂ। ਜਿਸ ਘਰ ਦੇ ਵਿੱਚ ਅਸੀਂ ਠਹਿਰਦੇ ਪਏ ਹਾਂ, ਇਸ ਨੂੰ ਗੁਰਬਾਣੀ ਨੇ ਘਰ ਨਹੀਂ ਮੰਨਿਆ, ਇਸ ਨੂੰ ਵੀ ਪੜਾਅ ਮੰਨਿਆ। ਜਿਸ ਪਰਿਵਾਰ ਨਾਲ ਅਸੀਂ ਰਹਿ ਰਹੇ ਹਾਂ, ਇਹ ਪਰਿਵਾਰ ਵੀ ਸਾਡਾ ਨਹੀਂ, ਰਸਤੇ ਦਾ ਸੰਜੋਗ ਹੈ।
ਪਰਮਾਤਮਾ ਨੇ ਇੱਕ ਸੰਜੋਗ ਬਣਾਇਆ ਹੈ। ਜੈਸੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਜਾਈਏ, ਪਲੇਨ ਦੇ ਵਿੱਚ, ਬੱਸ ਦੇ ਵਿੱਚ, ਟ੍ਰੇਨ ਦੇ ਵਿੱਚ, ਨਾਲ ਹਮਰਾਹੀ ਮਿਲ ਜਾਂਦੇ ਨੇ, ਹਮ ਸਫ਼ਰ ਮਿਲ ਜਾਂਦੇ ਨੇ। ਇਸ ਤਰ੍ਹਾਂ ਪਰਿਵਾਰ ਹਮ ਸਫ਼ਰ ਹੈ। ਕੁਝ ਸਮੇਂ ਲਈ ਸਾਥੀ ਮਿਲੇ ਨੇ, ਹਮ ਸਫ਼ਰ। ਅਗਰ ਇਹ ਸਭ ਕੁਝ ਹਮ ਸਫ਼ਰ ਹੈ ਤੇ ਜਿਸ ਘਰ ਦੇ ਅਸੀਂ ਵਿੱਚ ਅਸੀਂ ਰਹਿੰਦੇ ਹਾਂ, ਇਹ ਘਰ ਨਹੀਂ ਹੈ, ਤਾਂ ਫਿਰ ਘਰ ਕਿਹੜਾ ਹੈ? ਇਸ ਦੀ ਥੋੜ੍ਹੀ ਜਿਹੀ ਆਪਾਂ ਗੁਰਬਾਣੀ ਦੀ ਰੋਸ਼ਨੀ 'ਚ ਵਿਚਾਰ ਕਰਾਂਗੇ। ਗੁਰੂ ਬਾਬੇ ਨੇ ਸਭ ਕੁਝ ਜੋ ਹੈ ਦੱਸਿਆ। ਤਨ ਇਹ ਆਪਣੇ ਢੰਗ ਨਾਲ ਚੱਲਦਾ ਹੈ, ਮਨ ਆਪਣੇ ਢੰਗ ਨਾਲ ਚੱਲਦਾ ਹੈ। ਤਨ ਖਾਕ ਹੈ, ਮਨ ਨੂਰ ਹੈ। ਤਨ ਮਿੱਟੀ ਹੈ, ਮਨ ਜੋਤ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਠਾ ਪਛਾਣ। ਮਨ ਰਾਖ ਹੈ, ਤਨ ਰਾਖ ਹੈ, ਪਰ ਮਨ ਤੇ ਚਾਨਣਾ ਹੈ, ਮਨ ਪ੍ਰਕਾਸ਼ ਹੈ। ਇਸ ਜੋਤ ਦੀ ਆਪਣੀ ਯਾਤਰਾ ਹੈ, ਇਸ ਖਾਕ ਦੀ ਆਪਣੀ ਯਾਤਰਾ ਹੈ। ਮਿੱਟੀ ਦੀ ਆਪਣੀ ਯਾਤਰਾ ਹੈ, ਚਾਨਣੇ ਦੀ ਆਪਣੀ ਯਾਤਰਾ ਹੈ। ਮਿੱਟੀ ਆਪਣੇ ਘਰ ਪਹੁੰਚ ਜਾਏ, ਤਨ ਦੀ ਯਾਤਰਾ ਸਫਲ। ਜੋਤ ਆਪਣੇ ਘਰ ਪਹੁੰਚ ਜਾਏ, ਮਨ ਦੀ ਯਾਤਰਾ ਸਫਲ। ਇਸ ਨੂੰ ਇੰਜ ਲੈਣਾ ਹੈ। ਹੈਗੇ ਅਸੀਂ ਸਾਰੇ ਯਾਤਰੀ। ਇਹ ਜੋ ਤਨ ਹੈ ਯਾਤਰੀ ਹੈ, ਜੋ ਮਨ ਹੈ ਯਾਤਰੀ ਹੈ, ਮੁਸਾਫਰ ਹੈ। ਤੋ ਮੁਸਾਫਰ ਨੇ ਕਿਧਰੇ ਪਹੁੰਚਣਾ ਹੁੰਦਾ ਹੈ, ਕਿੱਥੇ ਪਹੁੰਚਣਾ ਹੁੰਦਾ ਹੈ? ਆਪਣੇ ਘਰ ਟਿਕਾਣੇ ਤੇ। ਔਰ ਇਹ ਪੰਕਤੀ ਬੜੀ ਕੀਮਤੀ ਹੈ। ਮਨ ਪਰਦੇਸੀ ਜੇਥੀਏ ਸਭ ਦੇਸ ਪਰਾਇਆ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਤਨ ਨੂੰ ਕਿਉਂ ਨਹੀਂ ਆਖਿਆ ਤੂੰ ਘਰ ਦੇ ਚ ਆ? ਤਨ ਘਰ ਦੀ ਤਰਫ ਜਾ ਹੀ ਰਿਹਾ ਹੈ ਆਪਣੇ ਆਪ ਪ੍ਰਾਕਿਰਤਿਕ ਰੂਪ ਦੇ ਵਿੱਚ। ਅਸੀਂ ਇਸ ਨੂੰ ਰੋਕ ਹੀ ਨਹੀਂ ਸਕਦੇ ਵੀ ਤੂੰ ਘਰ ਦੇ ਚ ਨਾ ਜਾ, ਤਨ ਘਰ ਦੇ ਚ ਜਾ ਰਿਹਾ। ਤੁਸੀਂ ਆਖੋਗੇ ਤਨ ਦਾ ਘਰ ਕੀ ਹੈ? ਬਾਬਾ ਫਰੀਦ ਦੱਸਦੇ ਨੇ, ਫਰੀਦਾ ਗੋਰ ਨਿਮਾਣੀ ਛੱਡ ਕਰੇ, ਨਿਘਰਿਆਂ ਘਰ ਆਓ, ਸਰ ਪਰ ਮੈਥੇ ਆਵਣਾ ਮਰਨੋਂ ਨਾ ਡਰਿਆਓ। ਐ ਤਨ ਤੇਰਾ ਘਰ ਕਬਰ ਹੈ, ਐ ਤਨ ਤੇਰਾ ਘਰ ਰਾਖ ਹੈ, ਮਿੱਟੀ ਹੈ। ਤੋ ਤਨ ਤੇ ਜਾ ਰਿਹਾ ਹੈ ਮਿੱਟੀ ਦੀ ਤਰਫ।
ਮੈਂ ਅਰਜ਼ ਕਰਾਂ, ਤਨ ਮਿੱਟੀ ਹੈ, ਮਿੱਟੀ ਆਪਣੇ ਘਰ ਜਾ ਰਹੀ ਹੈ। ਮਨ ਜੋਤ ਹੈ, ਇਹ ਜੋਤ ਆਪਣੇ ਘਰ ਨਹੀਂ ਜਾ ਰਹੀ। ਇਹ ਕਥਾ, ਇਹ ਕੀਰਤਨ ਇਸ ਵਾਸਤੇ ਹੈ ਕਿ ਜੋਤ ਆਪਣੇ ਘਰ ਜਾਵੇ। ਇਹ ਜਪ ਤੇ ਤਪ ਇਸ ਵਾਸਤੇ ਹੈ ਕਿ ਇਹ ਜੋਤ ਆਪਣੇ ਘਰ ਜਾਵੇ। ਔਰ ਜਿਸ ਦਿਨ ਜੋਤ ਆਪਣੇ ਘਰ ਚਲੀ ਜਾਂਦੀ ਹੈ, ਉਸੇ ਨੂੰ ਕਹਿੰਦੇ ਨੇ ਯਾਤਰਾ ਸੰਪੂਰਨ ਹੋ ਗਈ ਹੈ। ਸਫਲ ਸਫਲ ਭਈ ਸਫਲ ਯਾਤਰਾ, ਆਵਣ ਜਾਣ ਰਹੇ ਮਿਲੇ ਸਾਦਾ। ਜੀਵਨ ਯਾਤਰਾ ਸਫਲ ਹੋ ਗਈ। ਕਿਸ ਤਰ੍ਹਾਂ ਸਫਲ ਹੋ ਗਈ? ਤਨ ਆਪਣੇ ਘਰ ਚਲਾ ਗਿਆ, ਮਨ ਆਪਣੇ ਘਰ ਚਲਾ ਗਿਆ। ਤਨ ਖਾਕ ਦੇ ਚ ਲੀਨ ਹੋ ਗਿਆ, ਮਨ ਨੂਰ ਦੇ ਚ ਲੀਨ ਹੋ ਗਿਆ। ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ, ਮੁਕੰਮਲ ਹੋ ਗਈ ਯਾਤਰਾ। ਜੋਤ ਚਲੀ ਗਈ ਪਰਮ ਜੋਤ ਦੇ ਚ ਔਰ ਤਨ ਚਲਾ ਗਿਆ ਆਪਣੇ ਘਰ ਕਬਰ ਦੇ ਚ, ਮਿੱਟੀ ਦੇ ਚ। ਯਾਤਰਾ ਸਫਲ ਹੋ ਗਈ। ਸਫਲ ਸਫਲ ਭਈ ਸਫਲ ਯਾਤਰਾ, ਆਵਣ ਜਾਣ ਰਹੇ ਮਿਲੇ ਸਾਦਾ। ਲੱਖਾਂ ਮਨੁੱਖ ਰੋਜ਼ ਮਰ ਰਹੇ ਨੇ, ਤਨ ਦੀ ਯਾਤਰਾ ਸੰਪੂਰਨ ਹੋ ਰਹੀ ਹੈ, ਮਨ ਦੀ ਨਹੀਂ। ਤਨ ਆਪਣੇ ਘਰ ਜਾ ਰਿਹਾ ਹੈ, ਮਨ ਨਹੀਂ। ਮਨ ਤੇ ਬਹੁਤ ਦਿਸ਼ਾਵਾਂ ਵਿੱਚ ਭਟਕ ਰਿਹਾ ਹੈ, ਭਰਮਣ ਕਰ ਰਿਹਾ ਹੈ। ਆਪਣੇ ਘਰ ਦੀ ਤਰਫ ਤੇ ਰੁਖ ਰੁਖ ਹੀ ਨਹੀਂ ਕਰਦਾ, ਜਾਣਾ ਹੀ ਨਹੀਂ ਚਾਹੁੰਦਾ। ਔਰ ਮਨ ਕਿਧਰੇ ਟਿਕਦਾ ਵੀ ਨਹੀਂ। ਕਾਰਨ ਵਾਸਤਵਿਕ ਜਿਹੜਾ ਇਸ ਦਾ ਟਿਕਾਣਾ ਹੈ, ਜਿਤਨੇ ਚਿਰ ਤੱਕ ਨਹੀਂ ਮਿਲੇਗਾ ਨਹੀਂ ਟਿਕੇਗਾ। ਇਸ ਦਾ ਟਿਕਾਣਾ ਹੈ ਟਿਕਿਆ ਹੋਇਆ, ਤੇ ਟਿਕਿਆ ਹੋਇਆ ਕੇਵਲ ਪਰਮਾਤਮਾ ਹੈ, ਉਹੀ ਇਸ ਦਾ ਟਿਕਾਣਾ ਹੈ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਇਹ ਜਿਹੜਾ ਤਨ ਹੈ ਕੁਝ ਪੜਾਵਾਂ ਤੋਂ ਲੰਘ ਕੇ ਆਪਣੇ ਟਿਕਾਣੇ ਤੇ ਪਹੁੰਚ ਜਾਂਦਾ ਹੈ। ਮਨ ਦੇ ਵੀ ਕੁਝ ਪੜਾਅ ਨੇ, ਉਹਨਾਂ ਪੜਾਵਾਂ ਤੋਂ ਲੰਘਦਾ ਹੈ, ਲੇਕਿਨ ਸਮਾਂ ਇਹਨਾਂ ਪੜਾਵਾਂ 'ਚ ਬਹੁਤ ਲਾ ਦਿੰਦਾ ਹੈ ਔਰ ਕਈ ਦਫਾ ਪੜਾਵਾਂ ਨੂੰ ਹੀ ਆਪਣਾ ਘਰ ਸਮਝ ਲੈਂਦਾ ਹੈ, ਮੰਜ਼ਿਲ ਭੁੱਲ ਜਾਂਦਾ ਹੈ, ਘਰ ਨਹੀਂ ਪਹੁੰਚਦਾ। ਰਸਤੇ ਨੂੰ ਹੀ ਘਰ ਸਮਝ ਲੈਂਦਾ ਹੈ, ਪੜਾਅ ਨੂੰ ਹੀ ਘਰ ਸਮਝ ਲੈਂਦਾ ਹੈ। ਤਨ ਜੜ ਹੈ, ਇਹ ਆਪਣੇ ਟਿਕਾਣੇ ਤੇ ਪਹੁੰਚ ਜਾਂਦਾ ਹੈ। ਤਨ ਕੀ ਹੈ? ਮਿੱਟੀ।
ਖਾਕ ਹੈ। ਜੈਸੇ ਇੰਜ ਖੁਲਾਸਾ ਕਰੀਏ, ਜੋ ਬੁੱਢਾ ਹੈ ਕੁਛ ਦਿਨ ਪਹਿਲੇ ਜਵਾਨ ਸੀ, ਜੋ ਜਵਾਨ ਹੈ ਕੁਛ ਦਿਨ ਪਹਿਲੇ ਬੱਚਾ ਸੀ, ਤੇ ਜੋ ਬੱਚਾ ਹੈ ਕੁਛ ਦਿਨ ਪਹਿਲੇ ਇੱਕ ਮਾਸ ਦਾ ਟੁਕੜਾ ਸੀ, ਜੋ ਇਹ ਮਾਸ ਦਾ ਲੋਥੜਾ ਹੈ ਕੁਛ ਦਿਨ ਪਹਿਲੇ ਬਿੰਦ ਸੀ, ਔਰ ਜੋ ਬਿੰਦ ਹੈ ਕੁਛ ਦਿਨ ਪਹਿਲੇ ਖੂਨ ਸੀ, ਔਰ ਜੋ ਖੂਨ ਹੈ ਕੁਛ ਦਿਨ ਪਹਿਲੇ ਖੁਰਾਕ ਸੀ, ਔਰ ਜੋ ਖੁਰਾਕ ਹੈ ਕੁਛ ਦਿਨ ਪਹਿਲੇ ਖਾਕ ਸੀ, ਮਿੱਟੀ ਸੀ। ਕੀ ਸੀ? ਕੁਛ ਵੀ ਨਹੀਂ ਸੀ, ਮਿੱਟੀ, ਖਾਕ। ਖਾਕ ਯਾਤਰਾ ਤੇ ਚੱਲ ਪਈ, ਖਾਕ ਬਣ ਗਈ ਖੁਰਾਕ, ਖੁਰਾਕ ਬਣ ਗਿਆ ਖੂਨ, ਖੂਨ ਬਣ ਗਿਆ ਬਿੰਦ, ਬਿੰਦ ਬਣ ਗਿਆ ਇੱਕ ਮਾਸ ਦਾ ਲੋਥੜਾ, ਇਹੀ ਮਾਸ ਦਾ ਟੁਕੜਾ ਬਣ ਗਿਆ ਬੱਚਾ, ਇਹੀ ਬੱਚਾ ਹੋ ਗਿਆ ਜਵਾਨ, ਔਰ ਇਹੀ ਜਵਾਨ ਹੋ ਗਿਆ ਬੁੱਢਾ, ਔਰ ਇਹੀ ਬੁੱਢਾ ਹੋ ਗਿਆ ਫਿਰ ਮਿੱਟੀ ਦੇ ਚ ਮਿੱਟੀ, ਮਿੱਟੀ ਆਪਣੇ ਟਿਕਾਣੇ ਤੇ ਪਹੁੰਚ ਗਈ। ਕਬੀਰ ਧੂਲ ਸਕੇਲ ਕੇ ਪੁੜੀਆ ਬਾਂਧੀ ਦੇਹ, ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀ ਖੇਹ। ਖੇਹ ਖੇਹ ਦੇ ਚ ਜਾ ਰਲੀ। ਤੋ ਕਿਆ ਅਸੀਂ ਖੇਹ ਦੇ ਚ ਖੇਹ ਹੋਣ ਲਈ ਆਏ ਹਾਂ? ਕਿਆ ਮਿੱਟੀ ਦੇ ਚ ਮਿੱਟੀ ਹੋਣ ਲਈ ਆਏ ਹਾਂ? ਤਨ ਕਰਕੇ ਤੇ ਅਸੀਂ ਮਿੱਟੀ ਦੇ ਚ ਮਿੱਟੀ ਹੋਣ ਲਈ ਆਏ ਹਾਂ, ਪਰ ਮਨ ਕਰਕੇ ਅਸੀਂ ਜੋਤ ਦੇ ਚ ਜੋਤ ਹੋਣ ਲਈ ਆਏ ਹਾਂ, ਪਰਮ ਜੋਤ ਲਈ। ਤਨ ਮਿੱਟੀ 'ਚ ਲੀਨ ਹੋ ਗਿਆ, ਤਨ ਦੀ ਯਾਤਰਾ ਸਫਲ। ਅਗਰ ਮਨ ਪਰਮ ਜੋਤ ਦੇ ਚ ਲੀਨ ਨਹੀਂ ਹੋਇਆ ਤਾਂ ਮਨ ਦੀ ਯਾਤਰਾ ਸਫਲ ਨਹੀਂ, ਅਧੂਰਾ। ਜੰਮਿਆ ਅਧੂਰਾ ਸੀ, ਜੀਵਿਆ ਵੀ ਅਧੂਰਾ, ਮਰਿਆ ਵੀ ਅਧੂਰਾ। ਇਹ ਗੱਲ ਵੱਖਰੀ ਹੈ, ਲੋਕੀ ਕਹਿੰਦੇ ਨੇ ਪੂਰਾ ਹੋ ਗਿਆ, ਪੂਰਾ ਹੋ ਗਿਆ। ਲੱਖਾਂ ਦੇ ਚ ਕੋਈ ਇੱਕ ਅੱਧ ਮਨੁੱਖ ਪੂਰਾ ਹੁੰਦਾ ਹੈ, ਬਾਕੀ ਸਾਰੇ ਅਧੂਰੇ ਹੀ ਮਰਦੇ ਨੇ। ਤਨ ਮਿੱਟੀ ਤੱਕ ਪਹੁੰਚਦਾ ਹੈ, ਮਨ ਪਰਮਾਤਮਾ ਤੱਕ ਨਹੀਂ ਪਹੁੰਚਦਾ। ਤਨ ਕਬਰ ਤੱਕ ਪਹੁੰਚ ਜਾਂਦਾ ਹੈ, ਮਨ ਆਪਣੇ ਘਰ ਤੱਕ ਨਹੀਂ ਪਹੁੰਚਦਾ। ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ, ਤਨ ਨੂੰ ਨਹੀਂ ਆਖਿਆ, ਤਨ ਤੇ ਪਹੁੰਚ ਹੀ ਜਾਏਗਾ। ਨਾ ਹੀ ਤਨ ਨੂੰ ਦਫਨ ਕੀਤਾ ਜਾਏ, ਨਾ ਹੀ ਜਲਾਇਆ ਜਾਏ, ਨਾ ਹੀ ਜਲ ਪ੍ਰਵਾਹ ਕੀਤਾ ਜਾਏ, ਇਹਨੇ ਪਿਆ ਪਿਆ ਵੀ ਮਿੱਟੀ ਹੋ ਜਾਣਾ ਹੈ, ਇਹਨੇ ਰਾਖ ਹੋ ਜਾਣਾ ਹੈ, ਇਹਨੇ ਮਿੱਟੀ ਹੋ ਜਾਣਾ ਹੈ। ਇੱਕ ਦੱਜੇ ਇੱਕ ਦਬੀਏ, ਇੱਕ ਨਾ ਕੁੱਤੇ ਖਾਏ, ਇੱਕ ਪਾਣੀ ਵਿੱਚ ਉਸ਼ਟੀ ਇੱਕ ਵੀ ਫਿਰ ਹੱਸਣ ਪਾਏ, ਨਾਨਕ ਏਵ ਨਾ ਜਾਪਈ ਕਿੱਥੇ ਜਾਏ ਸਮਾਏ। ਕਿਸੇ ਨੂੰ ਪਾਣੀ 'ਚ ਸੁੱਟਦੇ ਨੇ, ਕਿਸੇ ਨੂੰ ਮਿੱਟੀ ਦੇ 'ਚ ਦਬਦੇ ਨੇ, ਇੱਕ ਦੱਜੇ ਕਿਸੇ ਨੂੰ ਜਲਾਉਂਦੇ ਨੇ, ਕਿਸੇ ਦਾ ਜਲ ਪ੍ਰਵਾਹ ਕਰਦੇ ਨੇ। ਪਰ ਮਹਾਰਾਜ ਕਹਿੰਦੇ ਨੇ ਕੁਛ ਨਹੀਂ ਪਤਾ ਚੱਲਦਾ ਮਨ ਕਿੱਥੇ ਗਿਆ।
ਦਿਸ ਪਿਆ ਤਨ ਪਾਣੀ 'ਚ ਸੁੱਟ ਦਿੱਤਾ ਹੈ, ਦਿਸ ਪਿਆ ਤਨ ਮਿੱਟੀ 'ਚ ਦੱਬ ਦਿੱਤਾ ਹੈ, ਦਿਸ ਪਿਆ ਤਨ।